ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਅਗਲੀ ਖਬਰ ਲੈਂਦੇ ਹਾਂ। ਭਾਜਪਾ ਦੇ ਵੱਲੋਂ ਵੋਟਾਂ ਦੇ ਵਿੱਚ ਜਿਹੜੀ ਹੇਰਾਫੇਰੀ ਕੀਤੀ ਗਈ ਹੈ, ਉਸ ਮਾਮਲੇ ਤੋਂ ਬਾਅਦ ਹੁਣ ਪੰਜਾਬ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਦਾ ਇੱਕ ਬਿਆਨ ਆਇਆ ਹੈ ਕਿ ਜਿਹੜਾ ਵੋਟ ਚੋਰੀ ਮਾਮਲਾ ਜਿਹੜਾ ਹੈ, ਉਸ ਨੂੰ ਹਰ ਵੋਟਰ ਤੱਕ ਪੰਜਾਬ ਕਾਂਗਰਸ ਪਹੁੰਚਾਏਗੀ। ਕੀ ਕਹਿਣਾ ਚਾਹੋਗੇ?
ਦੇਖੋ ਸਾਰਿਕਾ, ਰਾਹੁਲ ਗਾਂਧੀ ਨੇ ਬਹੁਤ ਦਮਦਾਰ ਤਰੀਕੇ ਨਾਲ ਓਪਨ ਉਹਨਾਂ ਨੇ ਮੀਡੀਆ ਬੁਲਾ ਕੇ ਸਕਰੀਨ ਦੇ ਉੱਤੇ ਦਿਖਾਇਆ ਕਿ ਕਿਵੇਂ ਇੱਕ ਇੱਕ ਘਰ 'ਚ 80 ਵੋਟਾਂ ਬਣੀਆਂ ਹੋਈਆਂ।
ਬਿਲਕੁਲ ਜੀ। ਜੀ ਜੀ।
ਔਰ ਭਾਰਤੀ ਜਨਤਾ ਪਾਰਟੀ ਇਹਨਾਂ ਵੋਟਾਂ ਦੇ ਸਹਾਰੇ ਸਰਕਾਰਾਂ ਜਿਹੜੀਆਂ ਬਣਾ ਰਹੀ ਹੈ ਤੇ ਲੋਕਾਂ ਦੇ ਜਿਹੜੀ ਆ ਵੋਟ, ਉਹਦੀਆਂ ਕਦਰਾਂ ਕੀਮਤਾਂ, ਉਹਦੀ ਵੈਲਿਊ ਜਿਹੜੀ ਆ ਉਹ ਖਤਮ ਹੋ ਰਹੀ ਹੈ। ਔਰ ਜਿੱਥੇ ਮੰਨ ਲਓ ਇਦਾਂ ਦੀਆਂ ਵੋਟਾਂ ਲਗਾਤਾਰ ਪੈਣਗੀਆਂ, ਇੱਕ ਬਲਕ 'ਚ ਪੈਣਗੀਆਂ, ਤੇ ਉਹਨਾਂ ਨੇ ਆਪਣੇ ਆਪ ਚੋਣ ਜਿੱਤ ਜਾਣੀ ਹੈ।
ਬਿਲਕੁਲ।
ਤੇ ਉਹਨਾਂ ਨੇ ਉਦਾਹਰਨਾਂ ਦਿੱਤੀਆਂ, ਕਰਨਾਟਕ ਦੀ ਵੀ ਦਿੱਤੀ ਉਹਨਾਂ ਨੇ, ਹੋਰ ਵੀ ਦਿੱਤੀਆਂ। ਹੁਣ ਇਸ ਚੀਜ਼ ਦਾ ਰੌਲਾ ਰੱਪਾ ਪੂਰੇ ਦੇਸ਼ 'ਚ ਪਿਆ ਹੋਇਆ।
ਬਿਲਕੁਲ ਬਿਲਕੁਲ।
ਬਈ ਇਹ ਜਿਹੜੀਆਂ ਵੋਟ ਹੈਗੀਆਂ ਵਾ, ਵੋਟ ਚੋਰੀ ਦਾ ਮਾਮਲਾ, ਇਹ ਭਾਰਤੀ ਜਨਤਾ ਪਾਰਟੀ ਦੇ ਗਲੇ ਦੀ ਫਾਸ ਬਣਦਾ ਪਿਆ, ਕਿਉਂਕਿ ਉਹਨਾਂ ਨੇ ਕੋਲੋਂ ਕੁਝ ਨਹੀਂ ਲਾਇਆ। ਜੋ ਰਿਕਾਰਡ 'ਚ ਵੋਟਰ ਸੂਚੀ 'ਚ ਆ, ਉਹ ਉਹਨਾਂ ਨੇ ਉਹਨੂੰ ਡਿਸਪਲੇ ਕਰਤਾ, ਵੋਟ ਦਾ ਨੰਬਰ ਡਿਸਪਲੇ ਕਰਤਾ। ਫਿਰ ਉਹਨਾਂ ਨੇ ਉਹਨੂੰ ਚੈੱਕ ਕਰਾਇਆ ਤੇ ਪਤਾ ਲੱਗਿਆ ਕਿ ਵਾਕਈ ਘਰਾਂ ਦੇ ਵਿੱਚ ਲੋਕ ਨਹੀਂ ਹੈਗੇ, ਵੀ ਇੱਥੇ 100-100 ਵੋਟ ਬਣੀ ਹੋਈ ਹੈ। ਫਿਰ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਜਿਹੜੇ ਵੋਟ ਤੁਹਾਡੇ ਥੱਲੇ ਬਣਾਉਣ ਵਾਲੇ ਵੀ ਆਫੀਸਰ ਹੈ, ਉਹ ਕਿਤੇ ਨਾ ਕਿਤੇ ਇਹਨਾਂ ਲੋਕਾਂ ਨਾਲ ਮਿਲੇ ਹੋਏ ਆ।
ਮਿਲੇ ਹੋਏ ਨੇ।
ਔਰ ਮੰਨ ਲਓ ਇੱਕ ਕਨਸਟੀਚੁਐਂਸੀ 'ਚ ਜਿੱਥੇ ਜਿੱਤ ਹਾਰ 10, 20, 30, 40 ਹਜ਼ਾਰ ਵੋਟਾਂ ਨਾਲ ਹੋਣੀ ਆ, ਤੇ ਉੱਥੇ ਜੇ ਵੋਟਾਂ ਹੀ 5-7 ਹਜ਼ਾਰ ਇਦਾਂ ਦੀਆਂ ਬਣ ਜਾਣ ਤੇ ਬੰਦਾ ਕੀ ਜਿੱਤ ਲੇਗਾ ਇਹਨਾਂ ਕੋਲੋਂ? ਜਿਹਨੂੰ 7000 ਵੋਟ ਪਹਿਲਾਂ ਹੀ ਪਤਾ ਕਿ ਮੈਨੂੰ ਪੈਣੀ ਹੀ ਪੈਣੀ ਹੈ, ਤੁਸੀਂ ਉਹਦੇ ਨਾਲ ਕਿਵੇਂ ਮੁਕਾਬਲਾ ਕਰ ਲਓਗੇ? ਸੋ ਰਾਹੁਲ ਗਾਂਧੀ ਦੀ ਚਿੰਤਾ ਜਾਇਜ਼ ਹੈ, ਕਿਉਂਕਿ ਹੁਣ ਪੰਜਾਬ 'ਚ ਵੀ ਚੋਣਾਂ ਦਾ ਮਾਹੌਲ ਬਣਨਾ ਸ਼ੁਰੂ ਹੋ ਜਾਣਾ। 1.5 ਸਾਲ ਰਹਿ ਗਿਆ, ਸਵਾ ਸਾਲ, ਔਰ ਤਿਆਰੀਆਂ ਸ਼ੁਰੂ ਹੋ ਹੀ ਗਈਆਂ ਲਗਭਗ। ਆਮ ਆਦਮੀ ਪਾਰਟੀ ਨੇ ਤਾਂ ਬਹੁਤ ਤੇਜ਼ੀ ਨਾਲ ਕਰਤੀਆਂ ਸ਼ੁਰੂ। ਹੁਣ ਜਿਹੜਾ ਇੱਕ ਮਾਹੌਲ ਇਹ ਹੈਗਾ ਕਿ ਪੰਜਾਬ ਦੇ ਵਿੱਚ ਵੀ ਕਿਤੇ ਇਹ ਭਾਰਤੀ ਜਨਤਾ ਪਾਰਟੀ ਨੇ ਇਦਾਂ ਦੀਆਂ ਵੋਟਾਂ ਨਾ ਬਣਾਈਆਂ ਹੋਣ, ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਵੀ ਅੱਗੇ ਵੱਧ ਰਹੀ ਹੈ, ਸਰਕਾਰ ਬਣਾਉਣ ਦੀ ਤਿਆਰੀ ਕਰ ਰਹੀ ਹੈ, ਸੁਪਨੇ ਦੇਖ ਰਹੀ ਹੈ, ਉਹਨਾਂ ਨੂੰ ਲੱਗਦਾ ਕਿ ਅਸੀਂ ਸਰਕਾਰ ਬਣਾ ਲਵਾਂਗੇ।
ਜੀ।
ਤੇ ਜੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੇ ਸੁਪਨੇ ਦੇਖ ਰਹੀ ਹੈ, ਤੇ ਬਸ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਪਿੰਡਾਂ ਥਾਈਂ, ਹੋਰ ਪਾਸੇ ਜਾਂ ਇਲਾਕਿਆਂ ਦੇ ਵਿੱਚ ਖਦਸ਼ਾ ਹੈ ਕਾਂਗਰਸੀਆਂ ਨੂੰ ਕਿ ਉਹਨਾਂ ਨੇ ਫਰਜ਼ੀ ਵੋਟਰਾਂ ਦੇ ਜਿਹੜੇ ਬਲਕ ਤਿਆਰ ਕੀਤੇ ਹੋਣਗੇ। ਔਰ ਇਸੇ ਕਰਕੇ ਰਾਜਾ ਵੜਿੰਗ ਨੇ, ਅਮਰਿੰਦਰ ਨੇ ਕਿਹਾ ਹੈ ਕਿ ਅਸੀਂ ਇਦਾਂ ਦੀ ਵੋਟ ਚੋਰੀ ਪੰਜਾਬ 'ਚ ਨਹੀਂ ਹੋਣ ਦੇਵਾਂਗੇ। ਪੰਜਾਬ ਦੇ ਲੋਕ ਡਟ ਕੇ ਖੜੇ ਨੇ ਔਰ ਇਹਦਾ ਮੁਕਾਬਲਾ ਕੀਤਾ ਜਾਵੇਗਾ। ਇਹਨੂੰ ਵੋਟ ਚੋਰੀ 'ਚ ਨਹੀਂ ਹੋਣ ਦਿੱਤਾ ਜਾਊਗਾ, ਕਿਉਂਕਿ ਜਦੋਂ ਇੱਕ ਬਲਕ ਵੋਟ ਇਦਾਂ ਦੀ ਜਾਏਗੀ ਤੇ ਦੂਜੇ ਕੈਂਡੀਡੇਟ ਨੂੰ ਜਿੱਤਣਾ ਬੜਾ ਔਖਾ ਹੋ ਜਾਂਦਾ, ਕਿਉਂਕਿ ਕਈ ਜਿਹੜੇ ਪੰਜਾਬ ਦੇ ਵਿੱਚ ਜੇ 2022 ਦੀਆਂ ਚੋਣਾਂ ਦੇਖੋ, ਕਈ ਲੋਕ ਤਾਂ 150 ਵੋਟਾਂ ਨਾਲ ਜਿੱਤ ਹਾਰ ਹੋਈ ਹੈ ਕਈਆਂ ਦੀ।
ਸੋ ਬੜਾ ਔਖਾ ਜਿਹਾ ਹੋ ਜਾਂਦਾ। ਇਸ ਕਰਕੇ ਜਿਨ੍ਹਾਂ ਨੇ ਮਿਹਨਤ ਕੀਤੀ ਹੁੰਦੀ, ਹੁਣ ਸਾਰੇ ਲੀਡਰਾਂ ਦੇ ਵਿੱਚ ਇਸ ਚੀਜ਼ ਦਾ ਭੈ ਆ ਗਿਆ। ਹਰ ਕੋਈ ਬੰਦਾ ਆਪਣੇ ਇਲਾਕੇ ਦੀ ਸਕਰੂਟਨੀ ਕਰਾ ਰਿਹਾ, ਪ੍ਰਾਈਵੇਟ ਕੋਲੋਂ ਕਰਾ ਰਿਹਾ ਵੀ ਚੈੱਕ ਕਰੋ ਇਹ ਘਰ 'ਚ ਵਾਕਈ ਇੰਨੀਆਂ ਵੋਟਾਂ ਹੈਗੀਆਂ ਜਾਂ ਨਹੀਂ ਹੈਗੀਆਂ। ਸੋ ਹੁਣ ਇਹ ਲੋਕ ਆਪਣੇ ਲੈਵਲ ਤੇ ਵੀ ਨਾ, ਜਿਹੜੇ ਲੀਡਰ ਹੈਗੇ ਆ, ਉਹਨਾਂ ਨੇ ਵੋਟਰ ਲਿਸਟਾਂ ਕਢਾ ਕੇ ਆਪਣੇ ਪੱਧਰ ਦੇ ਉੱਤੇ ਵੀ ਜਿਹੜਾ ਵਾ ਉਹ ਤਹਿਕੀਕਾਤ ਕਰਨੀ ਸ਼ੁਰੂ ਕਰਤੀ ਹੈ।
ਜੀ ਬਿਲਕੁਲ। ਇਸ ਤਰ੍ਹਾਂ ਅਗਲੀ ਮੁੱਖ ਖਬਰ ਲੈਂਦੇ ਹਾਂ। ਬਾਗੀ ਧੜੇ ਦਾ ਜਿਹੜਾ ਅੱਜ ਪੰਥਕ ਇਕੱਠ ਹੋਣ ਜਾ ਰਿਹਾ ਹੈ, ਇਸ ਖਬਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ, ਅੱਜ ਜੋ ਹਜੇ ਤੱਕ ਸਾਹਮਣੇ ਨਿਕਲ ਕੇ ਆ ਰਿਹਾ ਕਿ ਲਗਭਗ 11 ਤੋਂ 15 ਲੱਖ, 15 ਲੱਖ ਦੇ ਆਸ-ਪਾਸ ਜਿਹੜੀ ਹੈ ਧੜੇ ਵੱਲੋਂ ਭਰਤੀ ਕੀਤੀ ਜਾ ਚੁੱਕੀ ਹੈ। ਪੰਜ ਮੈਂਬਰੀ ਕਮੇਟੀ, ਮਨਪ੍ਰੀਤ ਇਆਲੀ, ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ, ਇਹਨਾਂ ਨੇ ਮਿਲ ਕੇ, ਬੀਬੀ ਸਤਵੰਤ ਕੌਰ ਵੀ ਵਿੱਚ ਨੇ ਤੇ ਸੰਤਾ ਸਿੰਘ ਉਮੈਦਪੁਰੀ ਵੀ ਨੇ, ਇਹਨਾਂ ਨੇ ਮਿਲ ਕੇ ਇਸ ਪੂਰੀ ਭਰਤੀ ਪ੍ਰਕਿਰਿਆ ਨੂੰ ਕਰ ਲਿਆ, ਜਿਹੜੀ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗਿਆਨੀ ਰਘੁਵੀਰ ਸਿੰਘ ਹੋਰਾਂ ਨੇ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਬਣਾਈ ਜਾਵੇ ਤੇ ਵਿੱਚੋਂ ਪੰਜ ਮੈਂਬਰਾਂ ਨੇ ਕੰਮ ਕਰ ਲਿਆ, ਦੋ ਮੈਂਬਰ ਵਿੱਚੋਂ ਛੱਡ ਗਏ ਸਨ ਜਿਨ੍ਹਾਂ ਦੇ ਵਿੱਚ ਜਥੇਦਾਰ ਹਰਜਿੰਦਰ ਸਿੰਘ ਧਾਮੀ ਸੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਨੇ, ਦੂਜੇ ਕਿਰਪਾਲ ਸਿੰਘ ਬਡੂੰਗਰ ਸੀ। ਹੁਣ ਉਹ ਵਕਤ ਆ ਗਿਆ ਕਿ ਜਿਹੜੀ ਇਹ ਕਮੇਟੀ ਦੀ ਚੋਣ ਕਰਾਈ ਜਾਵੇ, ਡੈਲੀਗੇਟਸ ਜਿਹੜਾ ਆਪਣਾ ਪ੍ਰਧਾਨ ਚੁਣਨ। ਇਸ ਕਰਕੇ ਉਹਨਾਂ ਵੱਲੋਂ ਅੱਜ ਬੁਰਜ ਅਕਾਲੀ ਜਿਹੜਾ ਹੈਗਾ ਹਾਲ ਉੱਥੇ ਅੰਮ੍ਰਿਤਸਰ, ਉੱਥੇ ਇੱਕ ਵੱਡੀ ਮੀਟਿੰਗ ਰੱਖੀ ਗਈ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਰੱਖਿਆ ਗਿਆ, ਕੀਤਾ ਗਿਆ ਔਰ ਸਾਰੇ ਮੱਥਾ ਟੇਕਣ ਤੋਂ ਬਾਅਦ ਗੁਰਮਤਿ ਦੀ ਰੋਸ਼ਨੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਵਿੱਚ ਡੈਲੀਗੇਟਸ ਆਪਣਾ ਨਵਾਂ ਪ੍ਰਧਾਨ ਚੁਣਨਗੇ, ਜਿਹਦੇ ਵਿੱਚ ਹਜੇ ਤੱਕ ਜੋ ਨਿਕਲ ਕੇ ਸਾਹਮਣੇ ਆ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਇਸ ਦਾ ਪ੍ਰਧਾਨ ਚੁਣਨ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਇੱਕ ਕੌਂਸਲ, ਸਿੱਖ ਕੌਂਸਲ ਬਣਾਈ ਜਾ ਰਹੀ ਹੈ, ਜਿਹਦਾ ਪ੍ਰਧਾਨ ਬੀਬੀ ਸਤਵੰਤ ਕੌਰ ਨੂੰ ਬਣਾਇਆ ਜਾ ਰਿਹਾ ਹੈ। ਜਿਹੜੇ ਬੀਬੀ ਸਤਵੰਤ ਕੌਰ ਜਿਹੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਜੂਕੇਸ਼ਨ ਦੇ ਡਿਪਟੀ ਡਾਇਰੈਕਟਰ ਨੇ। ਭਾਈ ਅਮਰੀਕ ਸਿੰਘ, ਜਿਹੜੇ ਸ਼ਹੀਦ ਭਾਈ ਅਮਰੀਕ ਸਿੰਘ ਆ, ਉਹਨਾਂ ਦੀ ਉਹ ਬੇਟੀ ਨੇ। ਇਸ ਕਰਕੇ ਅੱਜ ਜਿਹੜਾ ਵਾ ਉਹਨਾਂ ਦਾ ਮੈਨੂੰ ਲੱਗਦਾ ਕਿ ਨਾਮ ਫਾਈਨਲ ਹੋ ਚੁੱਕਾ ਹੋਇਆ। ਇੱਕ ਤਾਲਮੇਲ ਕਮੇਟੀ ਵੀ ਬਣਾਈ ਜਾ ਰਹੀ ਹੈ ਤਾਂ ਕਿ ਪੰਥਕ ਤਾਲਮੇਲ ਬਣਾ ਕੇ ਰੱਖੀ ਜਾਵੇ। ਕਾਰਨ ਸਾਰਿਕਾ ਇਹ ਹੈਗਾ ਕਿ ਤੁਸੀਂ ਪਿਛਲੇ ਕੁਝ ਦੌਰ ਤੋਂ ਨੋਟ ਕਰੋ, ਖਾਸ ਕਰਕੇ 2012 ਤੋਂ ਬਾਅਦ ਪੰਜਾਬ ਦੇ ਵਿੱਚ ਪੰਥ ਜਿਹੜਾ ਵਾ ਬਹੁਤ ਹਤਾਸ਼ ਤੇ ਨਿਰਾਸ਼ ਹੋਇਆ।
ਜੀ ਬਿਲਕੁਲ।
ਪੰਥਕ ਵੋਟਰ ਜਿਹੜਾ ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ। ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਰਿਆਦਾ ਦੀ ਬਾਰ-ਬਾਰ ਉਲੰਘਣਾ ਹੋ ਰਹੀ ਹੈ, ਸਿਧਾਂਤਿਕ ਜਿਹੜੀ ਉਹਨਾਂ ਤੋਂ ਸੇਧ ਦਾ ਕੇਂਦਰ ਹੈਗਾ ਉੱਥੇ ਹੁਕਮਾਂ ਦੀ ਜਿਹੜੀ ਅਵਹੇਲਣਾ ਹੋ ਰਹੀ ਹੈ, ਉਹਦੇ ਨਾਲ ਬਹੁਤ ਲੋਕ ਜਿਹੜੇ ਆ, ਪੰਥਕ ਜਿਹੜੇ ਦਰਦੀ ਲੋਕ ਨੇ, ਉਹਨਾਂ ਦੇ ਅੰਦਰ ਬਹੁਤ ਦਰਦ ਹੈਗਾ। ਤੁਸੀਂ ਇਸ ਚੀਜ਼ ਨੂੰ ਵੀ ਇੱਕ ਬੜੇ ਗੌਰ ਨਾਲ ਸੁਣੋ ਤੇ ਸਮਝੋ ਬਈ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਵੇਂ ਬਦਲੇ ਗਏ, ਕਿਵੇਂ ਦਮਦਮਾ ਸਾਹਿਬ ਦੇ ਬਦਲੇ ਗਏ। ਇਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਖਾਸਾ ਰੋਸ਼ ਹੈਗਾ। ਅੱਜ ਉਹ ਅਗਰ ਨਵਾਂ ਇੱਕ ਧੜਾ ਖੜਾ ਹੋ ਜਾਂਦਾ ਔਰ ਉਹਦਾ ਪ੍ਰਧਾਨ ਜਿਹੜਾ ਵਾ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾ ਦਿੱਤਾ ਜਾਂਦਾ, ਪੰਜਾਬ ਦੀ ਸਿਆਸਤ ਇੱਕ ਨਵੀਂ ਕਰਵਟ ਲਵੇਗੀ, ਕਿਉਂਕਿ ਪੰਥ ਜਿਹੜਾ ਕਿਤੇ ਇੱਧਰ ਉੱਧਰ ਘੁੰਮਿਆ ਫਿਰਦਾ, ਉਹ ਇੱਕ ਪਲੇਟਫਾਰਮ ਥੱਲੇ ਆ ਜਾਏਗਾ।
ਜੀ ਜੀ
ਕਿਉਂਕਿ GianiHarpreetSingh Damdama Sahib ਦੇ ਜਥੇਦਾਰ ਰਹੇ ਆ, ਸਿੱਖ ਮਿਸ਼ਨਰੀ ਨੇ, ਸਿੱਖ ਕਥਾਵਾਚਕ ਨੇ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਵੀ ਰਹੇ ਨੇ, PhD ਵੀ ਕੀਤੀ ਹੋਈ ਹੈ। ਔਰ ਦੂਜਾ ਬੀਬੀ ਸਤਵੰਤ ਕੌਰ ਵੀ ਬਹੁਤ ਇੱਕ ਮੈਂ ਸਮਝਾਂ ਕਿ ਸੁਲਝੇ ਹੋਏ, ਬਹੁਤ ਹੀ ਨੇਕ ਵਿਚਾਰਾਂ ਵਾਲੇ ਪੰਥਕ ਜਿਹੜੇ ਆ ਮਹਿਲਾ ਨੇਤਰੀ ਨੇ ਔਰ ਅੱਗੇ ਲਿਜਾਣਗੇ ਪੰਥ, ਜਿਹੜਾ ਪੰਥ ਖਿਲ ਰਿਹਾ ਪਿਆ, ਮੈਨੂੰ ਲੱਗਦਾ ਉਹਨਾਂ ਨੂੰ ਇੱਕ ਆਸ ਅੱਜ ਜਿਹੜੀ ਆ ਉਹ ਬੱਝ ਜਾਏਗੀ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਬੂਟਾ ਅੱਜ ਲੱਗ ਜਾਵੇ।
ਖਿਲ ਰਿਹਾ ਪਿਆ। ਜੀ ਬਿਲਕੁਲ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਕਰਦੇ ਹਾਂ। ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਨਮਸਕਾਰ।